ਮੈਂ ਏਸ਼ਾਂਤ ਇਸ ਵੇਲੇ ਇੱਕ ਮਹੱਤਵਪੂਰਨ ਮੁੱਦੇ ਤੇ ਤੁਹਾਡੇ ਸਾਰਿਆਂ ਨਾਲ ਜੁੜਿਆ ਹਾਂ। ਪੰਜਾਬ ਦੇ ਵਿੱਚ ਦੜਾ, ਸੱਟਾ, ਜੂਆ, ਲਾਟਰੀ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ ਲੋਕਾਂ ਵਿੱਚ ਕੂਪਨ ਵੰਡ ਕੇ ਪੈਸੇ ਇਕੱਠੇ ਕਰਨ ਦਾ ਦੌਰ ਹੈ ਜਿਹੜਾ ਬੀਤੇ ਲੰਮੇ ਸਮੇਂ ਤੋਂ ਜਾਰੀ ਹੈ। ਅਜਿਹਾ ਹੀ ਮਾਮਲਾ ਜੋ ਤਸਵੀਰਾਂ ਦੇ ਵਿੱਚ ਤੁਸੀਂ ਮੇਰੇ ਨਾਲ ਦੇਖ ਚੁੱਕੇ ਹੋ, ਇਹ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਪਿੰਡ ਕੋਟਲੀ ਅਬਲੂ ਦਾ ਦੱਸਿਆ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੇ ਗਊਸ਼ਾਲਾ ਦੇ ਨਾਮ ਨੂੰ ਵਰਤ ਕੇ 5-500 ਰੁਪਈਆ ਪ੍ਰਤੀ ਟਿਕਟ ਦੇ ਹਿਸਾਬ ਦੇ ਨਾਲ ਲਗਭਗ 25,000 ਟਿਕਟਾਂ ਦੀ ਜਿਹੜੀ ਹੈ ਵਿਕਰੀ ਨੂੰ ਅੰਜਾਮ ਦੇ ਦਿੱਤਾ ਹੈ ਤੇ ਲਗਭਗ 1 ਕਰੋੜ 10 ਲੱਖ ਰੁਪਏ ਤੋਂ ਵੱਧ ਦੀ ਨਕਦੀ ਉਕਤ ਵਿਅਕਤੀਆਂ ਵੱਲੋਂ ਇੱਕ ਗਰੁੱਪ ਬਣਾ ਕੇ ਇਕੱਠੀ ਕੀਤੀ ਜਾ ਚੁੱਕੀ ਹੈ। ਇਸ ਮਾਮਲੇ ਸੰਬੰਧੀ ਅੱਜ news team deputy commissioner Shri Muktsar Sahib IAS ਅਧਿਕਾਰੀ ਰਜੇਸ਼ ਤ੍ਰਿਪਾਠੀ ਦਾ ਪੱਖ ਲੈਣ ਵਾਸਤੇ ਪਹੁੰਚੀ ਸੀ, ਤਾਂ ਬੀਤੇ 1 ਘੰਟੇ ਤੋਂ ਅਧਿਕਾਰੀ ਹੈ ਜਿਹੜੇ ਬੈਠਕਾਂ ਵਿੱਚ ਰੁੱਝੇ ਹੋਣ ਦੇ ਚਲਦਿਆਂ ਮੀਡੀਆ ਨਾਲ ਆਪਣਾ ਰਾਬਤਾ ਨਹੀਂ ਬਣਾ ਸਕੇ। ਦੱਸ ਦਈਏ ਕਿ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਲਾਟਰੀ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ ਪੈਸਾ ਇਕੱਠਾ ਕਰਨ ਦਾ ਕੋਈ ਵੀ ਕੰਮ ਹੈ, ਉਸ ਉੱਪਰ ਕਾਰਵਾਈ ਕਰਨ ਦਾ ਮੁੱਖ ਅਧਿਕਾਰ ਡਿਪਟੀ ਕਮਿਸ਼ਨਰ ਕੋਲੇ ਹੁੰਦਾ ਹੈ, ਕਿਉਂਕਿ ਡਿਪਟੀ ਕਮਿਸ਼ਨਰ ਨੇ ਹੀ ਆਪਣੀਆਂ ਵਿਧਾਨਿਕ ਸ਼ਕਤੀਆਂ ਵਰਤ ਕੇ ਅਜਿਹੇ ਸਾਰੇ ਕੰਮਾਂ ਉੱਪਰ ਪਾਬੰਦੀ ਲਗਾਈ ਹੁੰਦੀ ਹੈ। ਪਰ ਦੇਖਣਾ ਇਹ ਹੋਵੇਗਾ ਕਿ ਕੋਟਲੀ ਅਬਲੂ ਵਿੱਚ ਕਰੋੜਾਂ ਰੁਪਈਆ ਇਕੱਠਾ ਕਰਕੇ ਚਲਾਇਆ ਜਾ ਰਿਹਾ ਇਹ ਲਾਟਰੀ ਦਾ ਧੰਦਾ ਹੋਰ ਕਿੰਨਾ ਸਮਾਂ ਚੱਲੇਗਾ ਤੇ ਪ੍ਰਸ਼ਾਸਨ ਆਉਂਦੇ ਸਮੇਂ ਵਿੱਚ ਇਸ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਕਰਦਾ ਹੈ, ਇਹ ਅਪਡੇਟ ਤੁਹਾਡੇ ਤੱਕ ਅਸੀਂ ਇਨ ਬਿਨ ਪਹੁੰਚਾਉਣ ਦੇ ਪਾਬੰਦ ਰਵਾਂਗੇ ਜੀ। ਉਦੋਂ ਤੱਕ ਲਈ ਮੈਨੂੰ ਆਗਿਆ ਦਿਓ, ਧੰਨਵਾਦ।